Welcome to my new video. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤਾਂ ਗਾਇਸ, ਸ਼ਾਮ ਦੇ 7 ਵੱਜ ਚੁੱਕੇ ਆ ਤੇ ਡੈਡੀ ਆਏ ਸੀ। ਸਵੇਰ ਦਾ ਉਹਨਾਂ ਦਾ ਕੋਈ ਕੰਮ ਨਹੀਂ ਹੋਇਆ। ਸਵੇਰ ਦੇ ਬੈਠੇ ਹੋਏ ਆ, 9 ਵਜੇ ਦੇ ਬੈਠੇ ਹੋਏ ਆ, 6, 6:30 ਹੋ ਗਏ ਸੀ। ਉਸ ਟਾਈਮ ਕਿਸੇ ਦਾ ਫੋਨ ਆਇਆ ਸੀ ਤੇ ਉਸ ਟਾਈਮ ਉਹ ਕੰਮ ਉੱਥੇ ਗਏ ਕੰਮ ਕਰਨ, ਮਾਲ ਮੂਲ ਲੈਣ। ਫਿਰ ਉਹ ਜਿੱਥੇ ਮਾਲ ਲੈ ਕੇ ਗਏ, ਕਹਿੰਦੇ ਇਹ ਜਿਹੀ ਜਗ੍ਹਾ ਤੁਸੀਂ ਇੱਥੇ ਛੱਡ ਕੇ ਆਉਣਾ। ਫਿਰ ਉੱਥੇ ਉਹ ਮਾਲ ਛੱਡਣ ਗਏ ਤਾਂ ਉਹ ਕਹਿੰਦੇ ਨਹੀਂ, ਉੱਧਰ ਨਹੀਂ, ਦੂਜੀ ਫੈਕਟਰੀ 'ਚ ਜਾਣਾ। ਫਿਰ ਵਿਚਾਰੇ ਉੱਧਰ ਮਾਲ ਛੱਡਣ ਗਏ ਤੇ ਉਹਨਾਂ ਨੂੰ ਥੋੜ੍ਹੇ ਜਿਹੇ ਪੈਸੇ ਮਿਲੇ ਸੀ। ਤੇ ਉਸ ਤੋਂ ਬਾਅਦ ਉਹ ਥੋੜ੍ਹੇ ਜਿਹੇ ਲੈ ਕੇ ਆਏ ਆਟਾ। ਤੇ ਗਾਇਸ, ਇਹ ਪਿਆ ਸਾਡਾ ਆਟਾ, ਤਾਂ ਆਪਾਂ ਰੋਟੀ ਬਣਾਵਾਂਗੇ। ਆਟਾ ਪਿਆ, ਡੈਡੀ ਆਟਾ ਲੈ ਕੇ ਆਇਆ ਤੇ ਨਾਲ ਲੈ ਕੇ ਆਏ ਥੋੜ੍ਹੀ ਜਿਹੀ ਪਾਲਕ, 20 ਰੁਪਏ ਦੀ ਗੁੱਛੀ। ਆਹ ਪਾਲਕ ਪਈ ਆ ਤੇ ਅੱਜ ਆਪਾਂ ਪਾਲਕ ਬਣਾਵਾਂਗੇ ਤੇ ਪਾਲਕ ਨਾਲ ਹੀ ਰੋਟੀ ਖਾਵਾਂਗੇ। ਤੇ ਗਾਇਸ, ਕਈ ਲੋਕ ਕਮੈਂਟ ਮੈਨੂੰ ਇੰਨੇ ਕਰਦੇ ਆ ਕਿ ਕਿਸੇ ਨੇ ਕਮੈਂਟ ਕੀਤਾ ਕਿ ਤੁਸੀਂ ਲੋਕਾਂ ਨੂੰ ਇਮੋਸ਼ਨਲ ਕਰਦੇ ਹੋ, ਇਹ ਉਹ ਹੈ, ਇੱਦਾਂ ਉੱਦਾਂ, ਕਿ ਤੁਸੀਂ ਕੰਮ ਕਰ ਲਓ, ਇੱਦਾਂ ਤਾਂ ਹੋ ਨਹੀਂ ਸਕਦਾ, ਫੈਕਟਰੀਆਂ 'ਚ ਇੰਨੀ ਘੱਟ ਤਨਖਾਹ ਹੁੰਦੀ ਆ। ਜਿਹੜੇ ਬੰਦੇ ਬੋਲਦੇ ਆ ਨਾ ਫੈਕਟਰੀਆਂ 'ਚ ਇੰਨੀ ਘੱਟ ਤਨਖਾਹ, ਮੇਰੇ ਹਸਬੈਂਡ ਨੂੰ 10,000 ਰੁਪਏ ਮਿਲਦੇ ਆ। 10,000 ਦੇ ਵਿੱਚ ਵੀ ਉਹ ਜੇ ਕੋਈ ਛੁੱਟੀ ਕਰ ਲਏ ਤਾਂ ਉਹਨਾਂ ਦੇ ਵੀ ਉਹਦੇ ਵਿੱਚ ਦਿਹਾੜੀ ਪੂਰੀ ਜਾਂਦੀ ਆ। ਤਾਂ ਜਿਹੜੇ ਨਹੀਂ ਉਹ ਹੁੰਦਾ ਨਾ, ਤੁਹਾਨੂੰ ਪਤਾ ਨਹੀਂ ਹੁੰਦਾ, ਤਾਂ ਕਿਸੇ ਬਾਰੇ ਇੱਦਾਂ ਨਾ ਬੋਲਿਆ ਕਰੋ, ਠੀਕ ਹੈ ਨਾ? ਫਿਰ ਤਾਂ ਤੁਸੀਂ ਐਵੇਂ ਕਿਸੇ ਦੇ ਬਾਰੇ ਗਲਤ ਬੋਲਦੇ ਜਾਂ ਕੁਛ ਵੀ। ਜਿਹੜਾ ਟਾਈਮ ਮਾੜਾ ਚੱਲਦਾ ਹੁੰਦਾ ਨਾ, ਉਹਨੂੰ ਚਾਹੇ 100 ਲੱਖ ਰੁਪਏ ਮਿਲੇ, ਉਹ ਵੀ ਘੱਟ ਪੈਂਦੇ ਆ, ਠੀਕ ਹੈ ਨਾ? ਇਸ ਕਰਕੇ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ। ਤੁਸੀਂ ਕਹਿੰਦੇ ਸੀ ਨਾ ਕਿ ਮਤਲਬ ਕਿ ਲੋਕੀ ਤੁਹਾਨੂੰ ਹੁਣ ਪੈਸੇ ਦੇਣ ਲੱਗ ਜਾ, ਅਸੀਂ ਕਦੇ ਕਿਸੇ ਤੋਂ ਪੈਸੇ ਮੰਗੇ? ਹਾਲਾਂਕਿ ਇੱਕ ਜਣਿਆਂ ਨੇ ਕਮੈਂਟ ਕੀਤਾ ਸੀ ਕਿ ਤੁਹਾਨੂੰ ਜੇ ਪੈਸਿਆਂ ਦੀ ਲੋੜ, ਮੈਂ ਤੁਹਾਡੀ ਹੈਲਪ ਕਰ ਦਿੰਦਾ ਜਾਂ ਕੁਛ ਵੀ, ਪਰ ਆਪਾਂ ਮਨਾ ਕਰਤਾ ਸੀ, ਸਾਨੂੰ ਪੈਸਿਆਂ ਦੀ ਲੋੜ ਹੀ ਨਹੀਂ। ਅਸੀਂ ਜੇ ਕਿਸੇ ਤੋਂ ਲੈ ਕੇ ਖਾਵਾਂਗੇ ਤਾਂ ਸਾਡਾ ਕੱਲ੍ਹ ਨੂੰ ਨਿਕਲੂਗਾ ਜਾ ਕੇ, ਤੇ ਸਾਨੂੰ ਇਸ ਚੀਜ਼ ਦੀ ਬਹੁਤ ਉਹ ਨਹੀਂ ਹੈ। ਮੈਨੂੰ ਇਹ ਚਾਹੀਦਾ ਕਿ ਤੁਸੀਂ ਸਾਡੀ ਵੀਡੀਓ ਪੂਰੀ ਵਾਚ ਕਰੋ, ਦੇਖੋ ਵੀਡੀਓ।
ਤੇ ਗਾਇਜ਼, ਕੁਝ ਲੋਕ ਨਾ ਸਾਨੂੰ ਕਮੈਂਟ ਕਰਕੇ ਕਹਿ ਰਹੇ ਸੀਗੇ ਕਿ ਤੁਸੀਂ ਜਾਣਬੁੱਝ ਕੇ ਨਾ ਇਮੋਸ਼ਨਲ ਵੀਡੀਓ ਬਣਾਉਂਦੇ ਹੋ ਜਾਂ ਜਾਣਬੁੱਝ ਕੇ ਤੁਸੀਂ ਇਸ ਤਰ੍ਹਾਂ ਦੀ ਕੁਝ ਕਰਦੇ ਹੋ ਕਿ ਜਿਹੜੇ ਲੋਕ ਇਮੋਸ਼ਨਲ ਹੋਣ। ਹੁਣ ਇੱਕ ਗੱਲ ਦੱਸੋ ਕਿ ਅਸੀਂ ਤੇ ਇਮੋਸ਼ਨਲ ਵੀਡੀਓ, ਅਸੀਂ ਤਾਂ ਸਿਰਫ ਉਹੀ ਚੀਜ਼ ਦੱਸ ਰਹੇ ਹਾਂ ਕਿ ਜੋ ਚੀਜ਼ ਰਿਐਲਿਟੀ ਹੈਗੀ ਆ, ਕਿ ਜੋ ਸਾਡੇ ਕੋਲ ਹੈਗਾ। ਤੇ ਇੱਕ ਗਾਇਜ਼, ਮੈਨੂੰ ਉਸ ਵੀਡੀਓ ਦੇ ਉੱਪਰ ਬੜਾ ਕਮੈਂਟ ਆ ਰਹੇ ਸੀਗੇ ਕਿ ਇੰਨੀ ਘੱਟ ਤਨਖਾਹ, ਮਤਲਬ ਕਿ 2400 ਰੁਪਏ ਜਿਹਦੇ ਵਿੱਚ ਇਹਨੇ ਦਿਖਾਇਆ ਸੀਗਾ। ਹੁਣ ਗਾਇਜ਼, ਉਹਦੇ ਵਿੱਚ ਤਨਖਾਹ ਨਹੀਂ ਸੀਗੀ, ਉਹ ਐਡਵਾਂਸ ਸੀਗਾ ਜੀ ਗਾਇਜ਼, ਜਿਹਦੇ ਵਿੱਚੋਂ ਜੀ 5000 ਐਡਵਾਂਸ ਸੀਗਾ, ਜਿਹਦੇ ਵਿੱਚੋਂ 2500 ਰੁਪਏ ਚਲਾ ਗਿਆ ਜੀ ਕਿਸ਼ਤ ਨੂੰ, ਜਿਹਦੇ ਵਿੱਚੋਂ 2400, 100 ਰੁਪਏ ਉਹਦੇ ਵਿੱਚੋਂ ਕੁਝ ਖਰਚ ਲਏ ਸੀ ਅਸੀਂ, ਤੇ 100 ਰੁਪਏ ਖਰਚ ਕੇ 2400 ਇਹਨੂੰ ਦੇਤਾ ਸੀਗਾ, ਇਹਨੂੰ ਦੱਸਿਆ ਵੀ ਸੀਗਾ।
ਐਡਵਾਂਸ ਸੀਗਾ।
ਤੇ ਤਨਖਾਹ ਨਹੀਂ ਸੀਗੀ ਜੀ, ਐਡਵਾਂਸ ਸੀਗਾ ਜੀ ਉਹ।
15 ਨੂੰ ਮਿਲੂਗੀ ਤਨਖਾਹ ਤਾਂ ਪੂਰੀ।
ਤਨਖਾਹ ਮਿਲਦੀ ਹੁੰਦੀ ਹੈ 15 ਨੂੰ ਜਾ ਕੇ, ਤੇ ਤਨਖਾਹ ਫੈਕਟਰੀਆਂ ਵਿੱਚ ਕੋਈ ਜ਼ਿਆਦਾ ਨਹੀਂ ਹੈਗੀ ਜੀ।
10,000।
10,000, ਵੱਧ ਤੋਂ ਵੱਧ 10,500, ਇਸ ਤੋਂ ਜ਼ਿਆਦਾ ਤਨਖਾਹ ਨਹੀਂ ਹੈਗੀ। ਮੈਂ ਆਪਣੀ ਜੇ ਗੱਲ ਕਰਾਂ।
10,000 ਹੀ ਮਿਲਦੇ ਆ ਇਹਨਾਂ ਨੂੰ।
ਜੇ ਕਿਤੇ ਤੁਸੀਂ ਸੋਚੋ ਕਿ
ਮੇਰੇ ਹਸਬੈਂਡ ਨੂੰ 10,000 ਸੈਲਰੀ ਮਿਲਦੀ ਹੈ। ਹੁਣ ਤੁਸੀਂ ਇੱਕ ਅੱਧੀ ਛੁੱਟੀ ਵੀ ਹੋ ਗਈ ਨਾ ਵਿੱਚ, ਬਾਈ ਚਾਂਸ ਮਹੀਨੇ 'ਚ ਇੱਕ ਅੱਧੀ ਛੁੱਟੀ ਹੋ ਵੀ ਜਾਂਦੀ ਆ। ਕਈ ਵਾਰੀ ਬੰਦਾ ਸਰਦੀਆਂ 'ਚ ਲੇਟ ਹੋ ਹੀ ਜਾਂਦਾ ਵਾ। ਤੇ ਤੁਸੀਂ ਆਪ ਹਿਸਾਬ ਲਾ ਲਓ, ਸਰਦੀਆਂ 'ਚ ਜਿਹੜਾ ਲੇਟ ਹੋਊਗਾ ਘੰਟਾ, ਅੱਧਾ ਘੰਟਾ, ਉਹਦੇ ਪੈਸੇ ਕੱਟਣਗੇ, ਛੁੱਟੀ ਹੋਊਗੀ। ਤਾਂ ਜੇ ਸ਼ਨੀਵਾਰ ਨੂੰ ਤੁਸੀਂ ਛੁੱਟੀ ਕਰ ਲਈ ਤਾਂ ਸੰਡੇ ਵੀ ਨਾਲ ਹੀ ਜਾਊਗਾ ਤੁਹਾਡਾ।
ਤੇ ਇੱਕ ਗਾਇਜ਼, ਕੁਝ ਇੱਕ ਕਮੈਂਟ ਆਇਆ ਸੀ ਕਿਸੇ ਦਾ ਜੀ, ਉਹ ਕਹਿ ਰਹੇ ਸੀਗੇ, ਉਹਨਾਂ ਨੇ ਕੀ ਕਿਹਾ ਸੀਗਾ, ਮੈਂ ਤੁਹਾਨੂੰ ਦੱਸਿਆ ਸੀ, ਉਹ ਕੀ ਕਹਿ ਰਹੇ ਸੀ, ਮੇਰੇ ਦਿਮਾਗ ਦੇ ਵਿੱਚੋਂ ਨਿਕਲ ਗਈ ਗੱਲ ਯਾਰ। ਉਹਨਾਂ ਨੇ ਕਮੈਂਟ ਵਿੱਚੋਂ ਬੋਲਦੇ ਪਏ ਸੀ, ਕੀ ਕਹਿ ਰਹੇ ਸੀ ਉਹ, ਮੇਰੇ ਦਿਮਾਗ ਦੇ ਮਤਲਬ ਕਿ ਜ਼ੁਬਾਨ ਦੇ ਉੱਪਰ ਆ, ਪਰ ਬੋਲੇ ਨਹੀਂ ਜਾ ਰਹੇ ਮੇਰੇ ਤੋਂ।
ਪਰ ਕਈ ਲੋਕਾਂ ਨੂੰ ਜੇ ਨੈਗੇਟਿਵ ਕਮੈਂਟ ਕਰਦੇ, ਤੁਸੀਂ ਇਮੋਸ਼ਨਲ ਕਰਦੇ, ਤੁਸੀਂ ਇਹ ਕਰਦੇ, ਤੁਸੀਂ ਉਹ ਕਰਦੇ, ਤੁਸੀਂ
ਹਾਂ, ਉਹ ਕਮੈਂਟ ਕਰਕੇ ਕਹਿ ਰਹੇ ਸੀਗੇ ਕਿ ਤੁਸੀਂ ਆਪਣੀ ਜਿਹੜੀ ਵੀਡੀਓ ਬਣਾਉਂਦੇ ਹੋ, ਤੁਸੀਂ ਵੀਡੀਓ ਬਾਹਰ ਜਾ ਕੇ ਕਿਉਂ ਨਹੀਂ ਬਣਾਉਂਦੇ, ਜਾਂ ਮਤਲਬ ਕਿ ਜਿਹੜੇ ਲੋਕ ਦੇਖਣ, ਮਤਲਬ ਕਿ ਤੁਸੀਂ ਉਹੀ ਸਿਰਫ ਰੋਣਾ ਧੋਣਾ ਹੀ ਦਿਖਾ ਰਹੇ ਹੋ। ਅਸੀਂ ਤਾਂ ਸਾਡੀ ਲਾਈਫ ਦੇ ਵਿੱਚ ਅਸੀਂ ਜੋ ਕੁਝ ਹੈਗੀ ਅਸੀਂ ਉਹੀ ਚੀਜ਼ ਦੱਸ ਰਹੇ ਹਾਂ। ਤੇ ਦੂਸਰੀ ਰਹੀ ਬਾਹਰ ਜਾ ਕੇ ਵਲੌਗ ਬਣਾਉਣ ਦੀ ਵੀਡੀਓ, ਬਾਹਰ ਦੇ ਵਲੌਗ ਅਸੀਂ ਸਾਡੀ ਪੁਰਾਣੀ ਓਲਡ ਵੀਡੀਓ ਦੇਖੋ, ਅਸੀਂ ਬਾਹਰ ਦੇ ਵੀ ਪਾਏ ਹੋਏ ਨੇ।
ਪਏ ਹੋਏ ਆ ਬਾਹਰ ਦੇ ਵਲੌਗ ਦੇ।
ਪਰ ਗੱਲ ਇਸ ਤਰ੍ਹਾਂ ਜੀ, ਦੇਖੋ ਜੀ, ਇੱਕ ਇਹ ਚੀਜ਼ ਮੈਂ ਕਈ ਵਾਰ ਰਿਪੀਟ ਕਰ ਚੁੱਕਿਆ, ਹੁਣ ਮੈਂ ਦੁਬਾਰਾ ਬੋਲੂੰਗਾ, ਤੁਸੀਂ ਕਹਿਣਾ ਕਿ ਫੇਰ ਇਹ ਦੁਬਾਰਾ ਰਿਪੀਟ ਕਰ ਰਹੇ ਆ। ਇਹਦੇ ਵਿੱਚੋਂ ਬਾਹਰ ਜਾ ਕੇ ਗੱਲ ਇਸ ਤਰ੍ਹਾਂ ਕਿ ਦੇਖੋ ਜੀ, ਮੈਂ ਕਰਦਾ ਫੈਕਟਰੀ ਵਿੱਚ ਕੰਮ। ਹੁਣ ਜੇ ਮੈਂ ਫੈਕਟਰੀ ਵਿੱਚੋਂ ਕੰਮ ਕਰਕੇ ਛੁੱਟੀ ਕਰਕੇ ਮੈਂ ਬਾਹਰ ਕਿਸ ਵੇਲੇ ਜਾਵਾਂ? ਜੇ ਹੁਣ ਮੈਂ ਬਾਹਰ ਜਾਊਂਗਾ ਤਾਂ ਹੀ ਇਹ ਵਲੌਗ ਬਣਾ ਪਾਊਗੀ, ਇਕੱਲੀ ਇਹ ਜਾਂਦੀ ਨਹੀਂ। ਦੂਸਰੀ ਗੱਲ ਇਹ, ਜੇ ਸ਼ਾਮ ਨੂੰ ਮੈਨੂੰ 7 ਵਜੇ ਛੁੱਟੀ ਹੁੰਦੀ ਹੈ ਜੀ, 7 ਵਜੇ ਛੁੱਟੀ ਕਰਕੇ ਆ ਕੇ ਮੈਂ ਕਿਸ ਟਾਈਮ ਬਾਹਰ ਜਾ ਕੇ ਵਲੌਗ ਬਣਾਵਾਂ? ਇਸ ਕਰਕੇ ਇਹ ਹੈ ਕਿ ਹੁਣ ਮੈਂ ਤਾਂ ਫੈਕਟਰੀ ਵਿੱਚ ਕੰਮ ਕਰਦਾ, ਹੁਣ ਕੋਈ ਇਹ ਤਾਂ ਹੈ ਨਹੀਂ ਕਿ ਜੇ ਮੈਂ ਗਿਆ 2 ਘੰਟੇ ਗਿਆ ਤੇ ਫਿਰ ਮੈਂ ਆ ਗਿਆ, ਨਹੀਂ, ਇਸ ਤਰ੍ਹਾਂ ਕੁਝ ਨਹੀਂ ਹੈਗਾ ਜੀ। ਫੈਕਟਰੀ ਵਿੱਚ ਕੰਮ ਕਰਦਾ ਮੈਂ, ਹੁਣ ਬਾਹਰ ਜਾ ਕੇ ਮੈਂ ਕਿਸ ਤਰ੍ਹਾਂ, ਹੁਣ ਕਦੀ ਇਹ ਕਿ ਦੇਖੋ ਇਹਦੀ ਮੰਮੀ ਕੋਲ ਜਾਣਾ ਪੈਂਦਾ ਜਾਂ ਅਦਰਵਾਈਜ਼ ਕੁਝ ਥੋੜਾ ਬਹੁਤ ਹੁੰਦਾ ਤੇ ਅਸੀਂ ਬਾਹਰ ਦਾ ਵੀਡੀਓ ਜ਼ਰੂਰ ਬਣਾਉਂਦੇ ਹਾਂ। ਬਟ ਗੱਲ ਇਹ ਹੈ ਕਿ ਸਾਰੀ ਦਿਹਾੜੀ ਤੇ ਇਹ ਘਰੇ ਰਹਿੰਦੀ ਆ, ਨਾ ਇਹ ਵਿਚਾਰੀ ਇਕੱਲੀ ਕਿਤੇ ਆ ਸਕੇ ਨਾ ਜਾ ਸਕੇ, ਕਿਉਂਕਿ ਇਹਨੂੰ ਇੱਧਰ ਇਹਨੂੰ ਇੱਧਰ ਦੇ ਰਸਤਿਆਂ ਦਾ ਨਹੀਂ ਪਤਾ ਜੀ, ਤੇ ਨਾ ਕਿੱਥੇ ਆਊਗੀ ਤਾਂ ਕਿੱਥੇ ਜਾਊਗੀ।
ਮੈਨੂੰ ਤਾਂ ਇੱਥੇ ਦਾ ਪਤਾ ਵੀ ਨਹੀਂ।
ਤੇ ਇਸ ਲਈ ਅਸੀਂ ਤੇ ਗਾਇਸ ਸਾਡੀ ਮੁੜ ਕੇ ਇੰਨੀ ਕੁ ਰਿਕੁਐਸਟ ਹੈ ਜੀ, ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਤੁਸੀਂ ਲਾਈਕ ਹੀ ਨਹੀਂ ਕਰਦੇ ਗਾਇਜ਼। ਲਾਈਕ ਸਾਰੇ ਆਣਗੇ ਜੀ 60 70 60 70 ਇਦਾਂ ਆਣਗੇ। ਤੁਹਾਨੂੰ ਇੱਕ ਵੀਡੀਓ ਤੇ ਕਿਹਾ ਸੀਗਾ ਕਿ 100 ਲਾਈਕ ਕੰਪਲੀਟ ਕਰ ਦਿਓ, 100 ਲਾਈਕ ਵੀ ਨਹੀਂ ਤੁਸੀਂ ਕੰਪਲੀਟ ਕਰਾਏ। ਦੱਸੋ, ਅਸੀਂ ਇੰਨੇ ਕੁ ਤੁਹਾਨੂੰ ਮਾੜੇ ਲੱਗਦੇ ਆ? ਜੇ ਇੰਨੇ ਕੁ ਮਾੜੇ ਮੋਟੇ ਚੰਗੇ ਲੱਗਦੇ ਆ, 100 ਲਾਈਕ ਦਾ ਕੰਪਲੀਟ ਕਰਾ ਦਿਆ ਕਰੋ ਗਾਇਜ਼।
ਉਹ ਕਈ ਲੋਕ ਜੇ ਬੋਲਦੇ ਨਹੀਂ, ਇਮੋਸ਼ਨਲ ਕਰਦੇ, ਉਹ ਜੋ ਸੱਚਾਈ ਅਸੀਂ ਉਹੀ ਦੱਸਾਂਗੇ। ਤੁਸੀਂ ਲੋਕ ਇਹ ਸੋਚਦੇ ਕਿ ਇਮੋਸ਼ਨਲ ਕਰਦੇ ਹੋ, ਤੁਹਾਨੂੰ ਲੋਕੀ ਪੈਸੇ ਦੇਣਾ ਸੀ, ਕਿਸੇ ਤੋਂ ਪੈਸੇ ਮੰਗੇ ਆ?
ਹਜੇ ਤਾਂ ਗਾਇਜ਼ ਉਹ ਜਿਹੇ ਵਿੱਚ ਲੋਕ ਇਹੋ ਜਿਹੇ ਸੀਗੇ ਗਾਇਜ਼, ਉਹਨਾਂ ਨੇ ਜੋਤੀ ਨੂੰ ਕੀ ਕੀ ਨਹੀਂ ਬੋਲਿਆ। ਉਹ ਕਮੈਂਟ ਇਹੇ ਇਹੋ ਜਿਹੇ ਕਮੈਂਟ ਕੀਤੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕੀ ਕੀ ਕਿਹਾ ਇਹਨੂੰ। ਹਾਲਾਂਕਿ ਉਹ ਚੀਜ਼ ਮੈਂ ਇਹਨੂੰ ਵੀ ਨਹੀਂ ਦੱਸੀ ਹੈਗੀ ਕਿ ਇਹਨੂੰ ਇਦਾਂ ਕਮੈਂਟ ਕਰਦੇ ਨੇ।
ਮੈਨੂੰ ਵੈਸੇ ਤਾਂ ਕੋਈ ਫਰਕ ਨਹੀਂ ਪੈਂਦਾ, ਲੋਕਾਂ ਦੀ ਮਰਜ਼ੀ ਹੈ, ਜਿਹੜਾ ਮਰਜ਼ੀ ਕਮੈਂਟ ਕਰੋ, ਜੋ ਮਰਜ਼ੀ ਸੋਚੋ, ਆਪਣੀ ਸੋਚ ਹੈ। ਕਿਸੇ ਦੇ ਤੁਸੀਂ ਘਰ ਦੇ ਵਿੱਚ ਸਿਚੁਏਸ਼ਨ ਵੜ ਕੇ ਦੇਖ ਨਹੀਂ ਸਕਦੇ, ਬਾਕੀ ਤੁਹਾਨੂੰ ਆਪ ਨੂੰ ਸੋਚਣਾ ਚਾਹੀਦਾ ਕਿ ਕਿਹੋ ਜਿਹੇ ਕਮੈਂਟ ਤੁਸੀਂ ਕਰਦੇ ਹੋ।
ਹੁਣ ਸਾਡੀ ਤਾਂ ਸਿਚੁਏਸ਼ਨ ਦੇਖੋ ਜੀ, ਜੋ ਹੈਗੀ ਆ ਸਭ ਕੁਝ ਤੁਹਾਡੇ ਸਾਹਮਣੇ ਹੀ ਆ, ਕੁਝ ਲੁਕਿਆ ਨਹੀਂਗਾ। ਆਹ ਕਮਰਾ ਤੁਸੀਂ ਦੇਖ ਲਓ, ਇਹ ਕਮਰਾ ਨਹੀਂ, ਇੱਕ ਤਰ੍ਹਾਂ ਰਸੋਈ ਹੋਈ ਹੈ ਸਾਡੀ। ਇਹਦੇ ਵਿੱਚ ਦੇਖੋ ਜੀ, ਇੱਥੇ ਇੱਧਰ ਦਿਖਾ, ਗੈਸ ਦਿਖਾ। ਆਹ ਦੇਖੋ, ਇੱਧਰ ਆ ਗੈਸ ਹੈ, ਰੋਟੀ ਰੂਟੀ ਇੱਥੇ ਬਣਾਉਂਦੇ ਆ ਤੇ ਇੱਥੇ ਹੀ ਡੈਡੀ ਇਹ ਸੌਂਦੇ ਆ। ਦੇਖੋ ਜੀ, ਆਹ ਮੰਜੇ ਪਏ ਨੇ, ਡੈਡੀ ਇੱਥੇ ਹੀ ਸੌਂਦੇ ਨੇ, ਅਸੀਂ ਦੂਸਰੇ ਕਮਰੇ 'ਚ ਸੌਂਦੇ ਆ। ਬਸ ਇਹੀ ਹੈ ਗੱਲ, ਰੈਂਟ ਤੇ ਰਹਿੰਦੇ ਇੱਥੇ। ਬਾਕੀ ਇਹ ਹੈ ਕਿ ਜੇ ਅਸੀਂ ਕੁਝ ਜ਼ਿਆਦਾ ਅਸੀਂ ਜਾਣ ਬੁੱਝ ਕੇ ਕਰਦੇ ਹੋਈਏ ਜਾਂ ਕੁਝ ਅਦਰਵਾਈਜ਼ ਕਰਦੇ ਹੋਈਏ, ਸਾਡੀ ਪਿੱਛੇ ਵਾਲੀ ਸਿਚੁਏਸ਼ਨ ਦੇਖ ਕੇ ਤੁਸੀਂ ਸਮਝ ਹੀ ਸਕਦੇ ਹੋ ਜੀ। ਸਾਡਾ ਪਿੱਛੇ ਬੈਕਗ੍ਰਾਉਂਡ ਤਾਂ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਦਾ ਹੀ ਹੋਣਾ ਕਿਹੋ ਜਿਹਾ ਕਿਹੋ ਜਿਹਾ ਨਹੀਂ ਹੈ, ਕਿ ਅਸੀਂ ਇਹ ਸਭ ਕੁਝ ਜਾਣ ਬੁੱਝ ਕੇ ਕਰ ਰਹੇ ਹਾਂ ਜਾਂ ਉੱਦਾਂ ਕਰ ਰਹੇ ਹਾਂ। ਬਾਕੀ ਤੁਸੀਂ ਆਪ ਸਮਝਦਾਰ ਹੋ, ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈਗੀ ਜੀ, ਕਿ ਨਹੀਂ?
ਹਾਂ, ਬਾਕੀ ਇਹਨਾਂ ਦੀ ਵੀ ਆਪਦੀ ਸੋਚ ਹੈ, ਆਪਾਂ ਜੋ ਹੁੰਦਾ ਉਹ ਦੱਸ ਦਿੰਦੇ ਵਾ, ਨੈਗੇਟਿਵ ਕਮੈਂਟ ਨਹੀਂ ਕਰਨੇ ਚਾਹੀਦੇ। ਜੇ ਕਿ ਤੁਸੀਂ ਕਈ ਕਹਿੰਦੇ ਤੁਹਾਡੀ ਵੀਡੀਓ ਇੰਟਰਸਟਿਡ ਨਹੀਂ ਹੁੰਦੀ ਤਾਂ ਤਾਂ ਹੀ ਕੋਈ ਵਾਚ ਨਹੀਂ ਕਰਦਾ। ਗਾਇਸ, ਤੁਸੀਂ ਕਹਿੰਦੇ ਨਾ ਬਾਹਰ ਜਾ ਕੇ ਵੀਡੀਓ ਬਣਾ, ਗਾਇਸ ਤੁਸੀਂ ਸਾਡੀ ਜ਼ਿਆਦਾ ਨਹੀਂ, 10 ਵੀਡੀਓ ਛੱਡ ਕੇ ਬਾਹਰਲੀ ਵੀਡੀਓ ਤੁਹਾਨੂੰ ਇੰਨੀ ਮਿਲਣਗੀ ਨਾ, ਇੰਨੀ ਬਹੁਤ। ਬਾਹਰ ਦੀ ਵੀ ਵੀਡੀਓ ਬਣਾਈ, ਉਹਦੇ ਉੱਪਰ ਵੀ ਰਿਸਪੌਂਸ ਕੋਈ ਅੱਛਾ ਨਹੀਂ ਆਉਂਦਾ, ਠੀਕ ਹੈ ਨਾ? ਤਾਂ ਇਸ ਕਰਕੇ
ਕੀ ਕਰੇ ਬੰਦਾ ਹੁਣ ਗਾਇਜ਼? ਬੰਦਾ ਤੇ ਮੋਟੀਵੇਟ ਤਾਂ ਹੀ ਹੁੰਦਾ ਕਿ ਜੇ ਤੇ ਉਹਨੂੰ ਉਹ ਚੀਜ਼ ਦਾ ਰਿਜ਼ਲਟ ਮਿਲੇ। ਅਸੀਂ ਵੀ ਜੇ ਬਾਹਰ ਜਾ ਕੇ ਵੀਡੀਓ ਬਣਾਉਂਦੇ ਹਾਂ, ਤੁਸੀਂ ਉਹਦੇ ਉੱਪਰ ਰਿਸਪੌਂਸ ਹੀ ਨਹੀਂ ਦਿੰਦੇ ਉਹੋ ਜਿਹਾ। ਜੇ ਉਹੋ ਜਿਹਾ ਤੁਸੀਂ ਰਿਸਪੌਂਸ ਦੇਵੋ ਕਿ ਉਹ ਵੀਡੀਓ, ਮੈਂ ਕਹਿੰਦਾ ਵੀਡੀਓ ਵੀ ਵੀਰ ਜੀ 1000 ਵੀ ਨਹੀਂ ਟੱਪੀ, 1000 ਵੀ ਨਹੀਂ ਟੱਪੀ। ਬਾਹਰ ਜਾ ਕੇ ਅਸੀਂ 17 17, 20 20 ਮਿੰਟ ਦੀ, 25 25 ਮਿੰਟ ਦੀ ਵੀਡੀਓ ਬਣਾਈਆਂ ਨੇ, ਉਹ ਵੀਡੀਓ 1000 ਵਿਊ ਵੀ ਨਹੀਂ ਟੱਪੀ ਹੈਗੀ। ਜੇ ਤੁਸੀਂ ਚਾਹੁੰਦੇ ਹੋ, ਜੇ ਤੁਸੀਂ ਕਹਿੰਦੇ ਹੋ ਤੇ ਅਸੀਂ ਇੱਕ ਵਾਰੀ ਫੇਰ ਦੁਬਾਰਾ ਸ਼ੁਰੂ ਕਰ ਦਾਂਗੇ, ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ, ਸ਼ੁਰੂ ਕਰ ਦਾਂਗੇ। ਵਿੱਚੋਂ ਇਹ ਕਿ ਟਾਈਮ ਕੱਢਣਾ ਪੈਣਾ ਜਾਂ ਛੁੱਟੀ ਮਾਰਨੀ ਪੈਣੀ ਜਾਂ ਅੱਧੀ ਦਿਹਾੜੀ ਕੰਮ ਤੇ ਜਾਣਾ ਪੈਣਾ, ਉਹ ਫਿਰ ਦੇਖੀ ਜਾਊਗੀ, ਕਰਨਾ ਪੈਣਾ ਕਰ ਲੂੰਗਾ। ਪਰ ਗੱਲ ਇਹ ਹੈ ਕਿ ਜੇ ਤੁਸੀਂ ਇਹ ਚੀਜ਼ ਚਾਹੁੰਦੇ ਹੋ ਤੇ ਇਸ ਵੀਡੀਓ ਦੇ ਉੱਪਰ ਗਾਇਜ਼ 100 ਲਾਈਕ ਤੇ ਇਹ ਵੀਡੀਓ ਨਾ K ਦੇ ਵਿੱਚ ਜਾਣੀ ਚਾਹੀਦੀ ਹੈ, K ਦੇ ਵਿੱਚ 1000 ਤੋਂ ਉੱਪਰ ਜਾਣੀ ਚਾਹੀਦੀ ਆ। ਵੀਡੀਓ ਅਪਲੋਡ ਹੋ ਗਈ ਆ ਹੁਣ। ਇਹ ਚੀਜ਼ ਜੇ ਸਾਨੂੰ ਇਸੇ ਵੀਡੀਓ ਤੋਂ ਪਤਾ ਲੱਗ ਜਾਊਗਾ ਕਿ ਤੁਸੀਂ ਜੇ ਇਹ ਚੀਜ਼ ਚਾਹੁੰਦੇ ਹੋ, ਜੇ ਚਾਹੁੰਦੇ ਹੋ ਤਾਂ ਕਮੈਂਟ ਵੀ ਜ਼ਰੂਰ ਕਰਿਓ ਤੇ ਦੂਸਰੀ ਗੱਲ ਇਹ ਕਿ ਤੁਸੀਂ ਆਪਣੀ ਰਾਏ ਵੀ ਜ਼ਰੂਰ ਦਿਓ, ਸਾਨੂੰ ਰਾਏ ਦਿੰਦੇ ਰਿਹਾ ਕਰੋ ਤੇ
ਤੇ ਗਾਇਸ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਗਾਇਸ, ਪਲੀਜ਼ ਨੈਗੇਟਿਵ ਕਮੈਂਟ ਨਾ ਕਰਿਓ, ਸਾਨੂੰ ਥੋੜਾ ਜਿਹਾ ਬੁਰਾ ਲੱਗਦਾ ਹੈ। ਅਸੀਂ ਕਿਸੇ ਤੋਂ ਪੈਸੇ ਮੰਗਨੇ, ਅਸੀਂ ਇਹ ਕਹਿੰਦੇ ਹਾਂ ਕਿ ਪਲੀਜ਼ ਸਾਡੀ ਵੀਡੀਓ ਵਾਚ ਕਰਿਆ ਕਰੋ। ਜੇ ਮੇਰੀ ਗੱਲ ਕਿਸੇ ਨੂੰ ਚੁੱਭੀ ਹੋ ਤਾਂ ਪਲੀਜ਼ ਮਾਫ ਕਰ ਦਿਓ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।